ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਮੂਹ ਸਭਰਾਵਾਂ ਦੀ ਸਾਧ ਸੰਗਤ ਜਿੰਦਾਬਾਦ। ਜਿੰਦਾਬਾਦ। ਜਿੰਨੇ ਵੀ ਆਪਣੇ ਵੋਟਰ ਨੇ, ਇਹਨਾਂ ਦੀ ਇੱਕ ਆਪਣੇ ਵੋਟਰਾਂ ਦੀ ਆਪਾਂ ਹੌਸਲਾ ਵਧਾਈ ਦੇ ਇੱਕ ਨਾਅਰਾ ਲਾਈਏ। ਸਾਰੇ ਸਭਰਾ ਦੀ ਸੰਗਤ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਫਿਰ ਤੋਂ ਸਾਰੇ ਨਗਰ ਦਾ ਇੱਕ ਵਾਰੀ ਧੰਨਵਾਦ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਸਾਰੇ ਹੀ ਜਿੰਨੇ ਵੀ ਵੀਰ ਆ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਮਹਾਰਾਜ। ਸੋ ਨਿਹਾਲ। ਵੀਰ ਮਹਿੰਦਰ ਸਿੰਘ ਨੇ ਵੀ ਸਨਮਾਨ ਦਿੱਤਾ ਵੀਰ ਨੂੰ। ਬੋਲੇ ਸੋ ਨਿਹਾਲ। ਆਪਣੇ ਵੀਰ ਵੱਲੋਂ ਵੀ ਵੀਰ ਦਾ ਸਨਮਾਨ ਆ। ਹੋਰ ਬਜ਼ੁਰਗਾਂ ਵੱਲੋਂ ਵੀਰ ਦਾ ਸਨਮਾਨ ਆ। ਸਾਡੇ ਜਥੇਦਾਰ ਜੀ ਵੀਰ ਦਾ ਸਨਮਾਨ ਕਰ ਰਹੇ ਨੇ। ਸਾਡੇ ਨੰਬਰਦਾਰ ਦਰਸ਼ਨ ਸਿੰਘ ਜੀ ਵੀਰ ਸਨਮਾਨ ਕਰ ਰਹੇ ਨੇ। ਸਾਡੇ ਵੱਡੇ ਬਜ਼ੁਰਗ ਵੀਰ ਦਾ ਸਨਮਾਨ ਕਰ ਰਹੇ ਨੇ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਉਸ ਤਰੀਕੇ ਨਾਲ ਹੀ ਮੈਂ ਬੋਲੀ ਜਾ ਰਿਹਾ। ਬੋਲੇ ਸੋ ਨਿਹਾਲ। ਵੀਰ ਸੁਖਦੇਵ ਸਿੰਘ ਜੀ ਵੀਰ ਦਾ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਸਾਡੇ ਵੀਰ ਦੀ ਪੰਚਾਇਤ ਬੱਬੂ ਸਾਹਿਬ, ਉਹ ਵੀ ਸਾਡਾ ਵੀਰ ਚੰਨ ਚੰਨਾ ਸਾਡਾ ਆੜ੍ਹਤੀਆ ਸਾਹਿਬ, ਉਹ ਵੀ ਵੀਰ ਦਾ ਨੂੰ ਸਨਮਾਨ ਕਰਨਗੇ। ਸਾਡੇ ਬਾਜ ਸਿੰਘ ਜੀ ਡੇਅਰੀ ਫਾਰਮ ਵਾਲੇ ਸਰਾਂ ਸਾਹਿਬ ਵੀ ਸਨਮਾਨ ਕਰ ਰਹੇ ਨੇ, ਬਿੱਲਾ ਪੰਡਤ ਜੀ ਵੀ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਸਰਦਾਰ ਰੇਸ਼ਮ ਸਿੰਘ ਆੜ੍ਹਤੀਆ ਸਾਹਿਬ ਨੇ ਵੀਰ ਦਾ ਸਨਮਾਨ ਸਰੋਪਾ ਕੀਤਾ, ਇੱਕ ਹੋਰ ਵੀਰ ਜੀ ਵੀ ਸਨਮਾਨ ਕਰ ਰਹੇ ਨੇ ਤੇ ਸਾਡੇ ਸਤਨਾਮ ਸਿੰਘ ਮੈਂਬਰ ਵੀ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਰਮਨਜੀਤ ਸਿੰਘ ਨੇ ਵੀਰ ਨੂੰ ਸਨਮਾਨ ਕੀਤਾ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਵੀ, ਸਾਰਿਆਂ ਨੇ, ਸਾਰੀ ਸੰਗਤ ਵੱਲੋਂ ਹੀ, ਸਾਰੀ ਸੰਗਤ ਦਾ ਹੀ ਬਹੁਤ ਬਹੁਤ ਧੰਨਵਾਦ ਆ। ਮੇਰੇ ਖੁਰਪਾ ਵਾਲਿਆਂ ਦਾ, ਵੀਰਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਵੀਰ ਨੂੰ ਸਨਮਾਨ ਕੀਤਾ ਹੈ ਆਪਣੇ ਸਰਪੰਚੀ ਦੇ ਇਲੈਕਸ਼ਨ ਲਈ। ਆਪਾਂ ਵੀਰ ਦੇ ਨਾਲ ਆ, ਸਾਰਿਆਂ ਨੇ ਆਪਣਾ ਹੁੰਗਾਰਾ ਭਰਿਆ, ਵੀਰ ਜੀ ਤੁਹਾਡੇ ਨਾਲ ਆ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਿਰ ਤੋਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ, ਨਾਲ ਹੀ ਸਮੁੱਚੀ ਆਮ ਆਦਮੀ ਟੀਮ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਸਰਦਾਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ ਸਾਡੇ ਦੇ ਜੋ ਸਾਡੇ ਬੌਸ ਸਾਹਿਬ ਨੇ, ਨਾਲ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪਾਰਟੀ ਦੇ ਇਸ ਮੁਕਾਮ ਤੱਕ ਮਤਲਬ ਕਿ ਆਉਣ ਲਈ ਪ੍ਰੇਰਿਆ। ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਮਤਲਬ ਕਿ ਇਸ ਚੋਣ ਦੇ ਵਿੱਚ ਖੜੇ ਹੋਣ ਜੋਗੇ ਰਹੇ ਹਾਂ। ਸਾਰਿਆਂ ਵੀਰਾਂ ਦਾ ਜਿਨ੍ਹਾਂ ਨੇ ਮੇਰੇ ਗ੍ਰਹਿ ਵਿਖੇ ਆਏ ਆ, ਜਿਨ੍ਹਾਂ ਨੇ ਮੇਰੇ ਇਸ ਮਤਲਬ ਕਿ ਚੋਣ ਮੁਹਿੰਮ ਦੇ ਆਗਾਜ਼ ਵਿੱਚ ਮੇਰਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਨਿੱਕਿਆਂ ਵੱਡਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਸਾਰੀ ਉਮਰ ਕਰਜ਼ਦਾਰ ਰਹੂੰਗਾ। ਬਾਕੀ ਸਮੁੱਚੀ ਆਮ ਆਦਮੀ ਟੀਮ ਦਾ ਧੰਨਵਾਦੀ ਹਾਂ। ਨਾਲ ਹੀ ਮੈਂ ਜਿਹੜੀ ਚੋਣ ਲੜਨ ਜਾ ਰਿਹਾ, ਉਹ ਆਮ ਆਦਮੀ ਸਰਕਾਰ ਦੇ ਰਹਿਨੁਮਾਈ ਹੇਠ, ਆਮ ਆਦਮੀ ਪਾਰਟੀ ਦੇ ਰਹਿਨੁਮਾਈ ਹੇਠ ਚੋਣ ਲੜਨ ਜਾਣ ਦਾ ਆਗਾਜ਼ ਕੀਤਾ।
ਬੋਲੇ ਸੋ ਨਿਹਾਲ।
ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਾਂਗੇ ਕਿ ਉਹ ਪੰਚਾਇਤ ਦੀ ਚੋਣ ਨੂੰ ਅੱਗੇ ਵਧਾਉਣ ਲਈ ਸਾਰੇ ਪਿੰਡ ਦਾ ਸਾਥ ਦੇਣ, ਕਿਉਂਕਿ ਉਹ ਇਸ ਚੋਣ ਨੂੰ ਕਰਵਾ ਸਕਦੇ ਨੇ, ਉਹ ਹੀ ਹੁਣ ਇਸ ਚੀਜ਼ ਦੇ ਉਹਨਾਂ ਦੀ ਰਹਿਨੁਮਾਈ ਹੇਠ ਹੋਣਾ ਹੈ। ਤੇ ਅਸੀਂ ਉਹ ਉਹਨਾਂ ਦੀ ਚੋਣ ਦੇ ਨਾਲ ਹੀ ਰਿਲੇਟਡ ਅਸੀਂ ਅੱਜ ਇਸ ਵਿਸ਼ਾਲ ਇਕੱਠ ਜੋ ਕੀਤਾ ਹੈ, ਆਪਦੀ ਚੋਣ ਨੂੰ ਅੱਜ ਤੋਂ ਸ਼ੁਰੂ ਕੀਤਾ। ਤੇ ਇਹਨਾਂ ਗੱਲਾਂ ਦੇ ਨਾਲ ਮੈਂ ਸਾਰਿਆਂ ਦਾ ਮੇਰੇ ਨਿੱਕੇ ਜਿਹੇ ਸੱਦੇ ਤੇ ਮੇਰਾ ਸਾਥ ਦੇਣ ਲਈ, ਅੱਜ ਮੇਰੀ ਚੋਣ ਮੁਹਿੰਮ ਸ਼ੁਰੂ ਕਰਨ ਦੇ ਲਈ ਜਿਨ੍ਹਾਂ ਸਾਥ ਦਿੱਤਾ ਹੈ, ਚਾਹੇ ਉਹ ਆਏ ਵੀ ਹੈ ਚਾਹੇ ਨਹੀਂ ਵੀ ਆਏ, ਕੁਝ ਇਹ ਵੀ ਹੈ ਵੀ ਕੋਈ ਰੁਝੇਵਿਆਂ ਕਰਕੇ ਅਜੇ ਆ ਨਹੀਂ ਸਕੇ। ਸਾਡਾ ਕਿਉਂਕਿ ਇੱਕ ਇਹ ਜਿਹੜਾ ਪ੍ਰੋਗਰਾਮ ਸੀ ਇੱਕਦਮ ਅਸੀਂ ਉਲੀਕਿਆ ਗਿਆ, ਛੇਤੀ ਛੇਤੀ ਨਹੀਂ ਹੋ ਸਕਦਾ ਜੀ। ਅਸੀਂ ਇੱਕ ਦੋ ਦਿਨ ਤੋਂ ਉਲੀਕਦੇ ਤੇ ਇਹਤੋਂ ਕਿਤੇ ਵੱਡਾ ਪ੍ਰੋਗਰਾਮ ਹੋ ਜਾਂਦਾ, ਪਰ ਅਸੀਂ ਇਸੇ ਦੇ ਵਿੱਚ ਬੜੇ ਸੰਤੁਸ਼ਟ ਹਾਂ, ਇਹ ਲੋਕਾਂ ਦੇ ਧੰਨਵਾਦੀ ਹਾਂ। ਨਾਲ ਅਸੀਂ ਸਮੁੱਚੀ ਟੀਮ, ਅਸੀਂ ਜੋ ਮੀਡੀਆ ਕਵਰ ਕਰ ਰਿਹਾ, ਉਹਨਾਂ ਦੇ ਵੀ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਨੂੰ ਆਪਦੇ ਕੈਮਰੇ ਦੀ ਅੱਖ ਰਾਹੀਂ ਲੋਕਾਂ ਨੂੰ ਵਿਖਾਉਣ ਦਾ ਯਤਨ ਕੀਤਾ ਹੈ। ਸਾਰਿਆਂ ਵੱਡਿਆਂ ਛੋਟਿਆਂ ਦਾ ਮੇਰੇ ਇਸ ਆਗਾਜ਼ ਦੇ ਵਿੱਚ ਮੇਰਾ ਸਾਥ ਦੇਣ ਲਈ, ਮੇਰਾ ਹੌਸਲਾ ਵਧਾਉਣ ਲਈ ਤੇ ਮੈਨੂੰ ਇਸ ਸਟੇਜ ਤੱਕ ਪਹੁੰਚਾਉਣ ਲਈ। ਅੱਜ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਤੁਹਾਡੇ ਸਾਹਮਣੇ ਜਿੰਨਾ ਕੁ ਵੀ ਬੋਲ ਰਿਹਾ, ਇਹ ਤੁਹਾਡਾ ਦਿੱਤਾ ਹੋਇਆ ਹੀ ਪ੍ਰਭਾਵ ਹੈ, ਕਿਉਂਕਿ ਮੈਂ ਤਾਂ ਇੰਨੀ ਜੋਗਾ ਨਹੀਂ ਕਿ ਮੈਂ ਸਟੇਜ ਤੇ ਅਜੇ ਤੱਕ, ਨਾ ਤੁਸੀਂ ਮੈਨੂੰ ਜਾਣਦੇ ਜੀ, ਨਾ ਮੈਂ ਬਹੁਤਾ ਬੋਲਦਾ ਹੀ ਹਾਂ, ਨਾ ਮੇਰੇ ਤੋਂ ਬੋਲਿਆ ਹੀ ਗਿਆ ਅਜੇ ਤੱਕ। ਇਹ ਤੁਹਾਡੇ ਹੌਸਲੇ ਦੀ ਬਦੌਲਤ ਹੀ ਅੱਜ ਮੈਂ ਸਟੇਜ ਤੇ ਖਲੋਤਾ। ਬਾਕੀ ਅਸੀਂ ਸਰਪੰਚੀ ਚੋਣ ਦੇ ਵਿੱਚ ਆਪਦੇ ਆਪ ਨਾਲ ਜਾਂ ਤੁਹਾਡੇ ਸਾਹਮਣੇ ਇੱਕ ਅਸੀਂ ਇਹ ਤਹੱਈਆ ਕਰਦੇ ਹਾਂ ਕਿ ਪੂਰੀ ਇਮਾਨਦਾਰੀ ਨਾਲ ਪਿੰਡ ਦੇ ਕੰਮਾਂ ਦੇ ਵਿੱਚ ਅਸੀਂ ਵਿਚਰਾਂਗੇ। ਜੇ ਇਸ ਚੀਜ਼ ਤੋਂ ਕਿਤੇ ਥਿੜਕੇ, ਉਹਦਾ ਜਿਹੜਾ ਤੁਸੀਂ ਸਾਨੂੰ ਜਦੋਂ ਮਰਜ਼ੀ ਪੁੱਛ ਸਕਦੇ ਜੀ। ਅਸੀਂ ਆਪਦੇ ਦਿਲ ਨੂੰ ਚਾਹੇ ਰੱਬ ਦੀ ਹਜ਼ੂਰੀ ਨੂੰ ਜਾਣਦੇ ਹੋਏ ਅੱਜ ਤੋਂ ਇਹ ਤਹੱਈਆ ਕੀਤਾ ਕਿ ਜੇ ਉਹ ਪ੍ਰਮਾਤਮਾ ਨੇ ਸਾਨੂੰ ਕੋਈ ਤਾਕਤ ਬਖਸ਼ੀ ਤੇ ਪੂਰੀ ਇਮਾਨਦਾਰੀ ਨਾਲ ਪਿੰਡ ਦੀ ਸੇਵਾ ਕਰਾਂਗੇ, ਨਾ ਕਿ ਕਿਸੇ ਬਿਨਾਂ ਭੇਦਭਾਵ ਤੋਂ, ਬਿਨਾਂ ਕਿਸੇ ਵਿਤਕਰੇ ਤੋਂ। ਅਸੀਂ ਆਪਦੇ ਪਿੰਡ ਨੂੰ ਆਪਦੇ ਵੱਲੋਂ ਪੂਰਾ ਜਿਹੜਾ ਉਹ ਸਪਸ਼ਟੀਕਰਨ ਦੇ ਕੇ ਚੱਲਾਂਗੇ, ਨਾ ਕਿ ਕੋਈ ਉੱਚੀ ਨੀਵੀਂ ਕੋਈ ਗੱਲ ਚੱਲੇਗੀ, ਨਾ ਕਿਸੇ ਨਾਲ ਕੋਈ ਮਤਲਬ ਕਿ ਵਖਰੇਵਾਂ ਕੀਤਾ ਜਾਊਗਾ। ਸਾਰੇ ਹੀ ਆਉਣ ਤੇ ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਪੰਚਾਇਤ ਗੁਰਬਿੰਦਰ ਸਿੰਘ ਸਭਰਾ ਤੋਂ, ਆਮ ਆਦਮੀ ਵਰਕਰ।
ਅੱਜ ਪਿੰਡ ਸਭਰਾ ਦਿਆਂ ਲੋਕਾਂ ਨੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਤੁਹਾਨੂੰ ਸਰੋਪੇ ਪਾਏ ਹੈ ਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਜਿਹੜੇ ਪਿੰਡ ਦੀ ਸਰਬਸੰਮਤੀ ਨਾਲ ਪੰਚਾਇਤ ਬਣੇਗੀ, ਉਸ ਪਿੰਡ ਨੂੰ ਇਨਾਮ ਵਜੋਂ 5 ਲੱਖ ਰੁਪਇਆ ਤੇ ਜਿਹੜਾ ਵਿਕਾਸ ਜਿਹੜਾ ਉੱਚ ਪੱਧਰੀ ਤੇ ਕਰਵਾਇਆ ਜਾਏਗਾ, ਪਹਿਲ ਦੇ ਤੌਰ ਤੇ ਜਿਹੜਾ ਵਿਕਾਸ ਕਰਵਾਇਆ ਜਾਏਗਾ। ਅੱਜ ਪਿੰਡ ਦੇ ਲੋਕਾਂ ਨੇ ਫਤਵਾ ਦਿੱਤਾ ਹੈ ਤੁਹਾਨੂੰ ਸਰੋਪੇ ਪਾ ਕੇ, ਕੀ ਕਹਿਣਾ ਤੁਹਾਡਾ?
ਮੈਂ ਸਭ ਤੋਂ ਪਹਿਲਾਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਮੇਰੇ ਵਰਗੇ ਬੰਦੇ ਨੂੰ ਇੱਕ ਐਡੀ ਵੱਡੀ ਸਟੇਜ ਤੋਂ ਬੋਲਣ ਤੇ ਜਾਂ ਮੈਨੂੰ ਮਤਲਬ ਕਿ ਸਰਪੰਚ ਬਣਾਉਣ ਲਈ ਬਹੁਤ ਵੱਡਾ ਮਾਣ ਦਿੱਤਾ ਹੈ। ਸਾਰੇ ਪਿੰਡਾਂ ਦਾ, ਸਾਰੇ ਪਿੰਡ ਦੇ ਸਮੁੱਚੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ, ਨਿੱਕਿਆਂ ਵੱਡਿਆਂ ਦਾ। ਬਾਕੀ ਮੇਰੀ ਇੱਕ ਬੇਨਤੀ ਹੈ, ਜਿਹੜੀ ਸਰਬਸੰਮਤੀ ਦੀ ਗੱਲ ਹੈ ਕਿ ਸਰਬਸੰਮਤੀ ਨਾਲ ਅਸੀਂ ਸਹਿਮਤ ਹਾਂ, ਪਰ ਜੇ ਸਰਬਸੰਮਤੀ ਹੋਣ ਦੇ ਵਿੱਚ ਹਾਲਾਤ ਹੋਣ ਤੇ, ਪਰ ਜੇ ਸਰਬਸੰਮਤੀ ਹੋਣ ਦੇ ਹਾਲਾਤ ਹੀ ਨਾ ਹੋਣ ਤੇ ਉਸ ਬਾਰੇ ਸਾਡਾ ਕੋਈ ਮਤਲਬ ਕਿ ਅਸੀਂ ਕੁਝ ਕਹਿ ਨਹੀਂ ਸਕਦੇ। ਰਹੀ ਗੱਲ ਇਲੈਕਸ਼ਨ ਦੀ, ਇਲੈਕਸ਼ਨ ਸਭਰਾ ਪਿੰਡ ਦਾ ਜਿਹੜਾ ਵਾ ਇੱਕ 20,000 ਆਬਾਦੀ ਵਾਲਾ ਪਿੰਡ ਹੈ, ਜਿਹਦੀਆਂ 13 ਵਾਰਡਾਂ ਹੈ, ਜਿਹਦੇ ਵਿੱਚ ਬਹੁਤ ਵੱਡੀ ਆਬਾਦੀ ਹੈ, ਕੋਈ 9000 ਦੇ ਕਰੀਬ ਵੋਟ ਹੈ ਇਸ ਪਿੰਡ ਦੀ ਜਿਹੜੀ ਆਈ ਦੇ। ਤੇ ਤੁਸੀਂ ਚੰਗੀ ਤਰ੍ਹਾਂ ਜਾਣੂ ਜੇ ਏਡੇ ਵੱਡੇ ਪਿੰਡ ਦੇ ਵਿੱਚ ਵੀ ਜਿਹੜੀ ਸਰਬਸੰਮਤੀ ਦਾ ਹੋਣਾ ਬਹੁਤ ਔਖਾ ਹੁੰਦਾ ਹੈ। ਭਾਵੇਂ
ਜਿਸ ਤਰ੍ਹਾਂ ਪਿੰਡ ਦੇ ਲੋਕਾਂ ਨੇ ਅੱਜ ਵੱਡਾ ਇਕੱਠ ਕਰਕੇ ਫਤਵਾ ਦਿੱਤਾ ਹੈ, ਜੇ ਪਿੰਡ ਦੇ ਲੋਕ ਤੁਹਾਨੂੰ ਚੁਣਦੇ ਨੇ ਸਰਪੰਚ, ਤੇ ਕੀ ਵਿਸ਼ਵਾਸ ਦਿਵਾਉਂਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜਾ ਪਿੰਡ ਦਾ ਵਿਕਾਸ ਕਰੋਗੇ ਤੁਸੀਂ?
ਮੈਂ ਜੀ ਆਪਦੇ ਪੂਰੇ ਤਨ ਮਨ ਧਨ ਨਾਲ ਤਾਂ ਰੱਬ ਨੂੰ ਯਾਦ ਕਰਕੇ ਇਹ ਗੱਲ ਦਾ ਵਿਸ਼ਵਾਸ ਦਿਵਾਉਣਾ ਹੈ ਕਿ ਜੇ ਸਾਨੂੰ ਪਿੰਡ ਦੇ ਲੋਕ ਇਹ ਮਾਣ ਬਖਸ਼ਦੇ ਆ ਸਾਨੂੰ ਸਰਪੰਚੀ ਦਾ, ਤੇ ਮੈਂ ਪੂਰੀ ਇਮਾਨਦਾਰੀ ਤਨਦੇਹੀ ਨਾਲ ਪਿੰਡ ਦੇ ਰਹਿੰਦੇ ਹੋਏ ਕੰਮਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਹਰ ਹੀਲਾ, ਹਰ ਯਤਨ ਕਰਾਂਗਾ। ਸਮੁੱਚੀ ਟੀਮ ਆਪਦੀ, ਜੋ ਵੀ ਵੀਰ ਮੈਂਬਰ ਬਣਨਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗਾ। ਚਾਹੇ ਉਹ ਮੈਂਬਰ ਕੀ, ਚਾਹੇ ਮੇਰੇ ਸਾਹਮਣੇ ਹਾਰਨ ਵਾਲੇ ਵੀ ਹੋਣ, ਚਾਹੇ ਉਹ ਜਿੱਤਣ ਵਾਲੇ ਹੋਣ, ਮੈਂ ਉਹਨਾਂ ਦੇ ਨਾਲ ਪਿਆਰ ਸਤਿਕਾਰ ਨਾਲ ਪਿੰਡ ਦੇ ਵਿਕਾਸ ਦੇ ਵਿੱਚ ਪੂਰਾ ਸਹਿਯੋਗ ਕਰਾਂਗਾ ਤੇ ਨਾਲ ਸਾਰਿਆਂ ਨੂੰ ਲੈ ਕੇ ਚੱਲਾਂਗਾ।
ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਅਪੀਲ ਹੈ ਕਿ ਮੈਨੂੰ, ਮੇਰੇ ਸਾਥੀਆਂ ਨੂੰ, ਜਿਨ੍ਹਾਂ ਨੂੰ ਕਿ ਮੈਂ ਮੈਂਬਰੀ ਚੋਣ ਲੜਾਉਣ ਜਾ ਰਿਹਾ ਤੇ ਆਪ ਸਰਪੰਚੀ ਲੜਨ ਜਾ ਰਿਹਾ, ਕਿ ਵੱਧ ਚੜ੍ਹ ਕੇ ਸਾਡੀ ਟੀਮ ਦਾ ਸਾਥ ਦਿੱਤਾ ਜਾਵੇ। ਅਸੀਂ ਆਪਣੇ ਵੱਲੋਂ ਪਿੰਡ ਦੇ ਵਿੱਚ ਆਪਦੇ ਜਿੱਥੇ ਵੀ ਕੋਈ ਵੀਰ ਸਾਨੂੰ ਦਿਨ ਪੈ ਰਾਤ ਆਵਾਜ਼ ਮਾਰੇਗਾ, ਅਸੀਂ ਉਸੇ ਹਾਜ਼ਰੀ ਭਰਾਂਗੇ। ਚਾਹੇ ਸਾਡੇ ਘਰ ਦੇ ਵਿੱਚ ਕੋਈ ਵੇਲਾ ਹੋਵੇ, ਇੱਕ ਵੇਲਾ ਹੋਵੇ, ਅਸੀਂ ਲੋਕਾਂ ਦੀ ਗੱਲ ਨੂੰ ਪਹਿਲ ਤੇ ਸੁਣਨ ਦੇ ਪਾਬੰਦ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬੂ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ, ਪੰਚਾਇਤ ਮੈਂਬਰ ਰਿਜ਼ਰਵ ਕੋਟੇ
ਅੱਜ ਪਿੰਡ ਸਭਰਾ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ ਹੈ ਗੁਰਵਿੰਦਰ ਸਿੰਘ ਤੋਤੇ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਰਿਹਾ, ਕੀ ਕਹਿਣਾ ਹੈ ਲੋਕਾਂ ਦਾ?
ਸਾਰੀ ਸੰਗਤ ਦਾ ਨਾ ਬਹੁਤ ਹੀ ਵੱਡਾ ਸਹਿਯੋਗ ਰਿਹਾ ਹੈ, ਚਾਹੇ ਉਹ ਅਕਾਲੀ ਚਾਹੇ ਕਾਂਗਰਸੀ, ਕਿਸੇ ਸਭ ਨੇ ਪਾਰਟੀ ਤੋਂ ਉੱਪਰ ਉੱਠ ਕੇ ਇਹ ਇਕੱਠ ਵਿੱਚ ਸ਼ਮੂਲੀਅਤ ਕੀਤੀ ਆ ਤੇ ਗੁਰਬਿੰਦਰ ਸਿੰਘ ਨੂੰ ਸਰਪੰਚੀ ਦਾ ਐਲਾਨ ਕੀਤਾ ਏ। ਉਹਨਾਂ ਉਮੀਦਵਾਰ ਲਾਣਿਆ ਏ ਤੇ ਜੋ ਸਰਕਾਰ ਦਾ ਹਦਾਇਤਾਂ ਮੁਤਾਬਕ ਇਹ ਸਰਪੰਚੀ ਦੀ ਇਲੈਕਸ਼ਨ ਲੜਨਾਂਗੇ, ਗੁਰਬਿੰਦਰ ਸਿੰਘ ਨੂੰ ਸਰਪੰਚ ਬਣਾਵਾਂਗੇ। ਵੱਧ ਤੋਂ ਵੱਧ ਦੀ ਮਦਦ ਕਰਕੇ ਹਰ ਪੱਖੋਂ ਲੋਕਾਂ ਦਾ ਵੀ ਮੰਨ ਲਾ ਜੋ ਵੀ ਹੈਗਾ ਕਿਸੇ ਦਾ ਸਹਿਯੋਗ ਸਾਰੀ ਸੰਗਤ ਦਾ ਲਿਆ ਜਾਊਗਾ। ਸੰਗਤ ਦੇ ਸਹਿਯੋਗ ਤੋਂ ਬਿਨਾਂ ਕੋਈ ਕੰਮ ਨਹੀਂ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ, ਆਮ ਆਦਮੀ ਪਾਰਟੀ ਵਰਕਰ ਸਭਰਾ ਤੋਂ।
ਹਾਂਜੀ, ਅੱਜ ਜਿਹੜਾ ਪਿੰਡ ਦੇ ਲੋਕਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ ਲੋਕ, ਚਾਹੇ ਕਾਂਗਰਸ ਪਾਰਟੀ ਦੇ ਹੋਣ, ਕੀ ਕਹਿਣਾ ਹੈ ਵੀ ਅੱਜ ਪਿੰਡ ਦੇ ਲੋਕਾਂ ਨੇ, ਪਿੰਡ ਸਭਰਾ ਦੇ ਲੋਕਾਂ ਨੇ ਕੀ ਫੈਸਲਾ ਕੀਤਾ ਹੈ? ਇਸ ਵਾਰ ਪਿੰਡ ਸਭਰਾ ਦੀ ਪੰਚਾਇਤ ਦਾ ਇਲੈਕਸ਼ਨ ਦੌਰਾਨ ਕਿਸ ਨੂੰ ਉਮੀਦਵਾਰ ਚਾਹੁੰਦੇ ਨੇ ਤੇ ਕਿਹੜਾ ਸਰਪੰਚ ਚਾਹੁੰਦੇ ਨੇ?
ਪਿੰਡ ਦੇ ਜਿਹੜੇ ਜੀ ਵੋਟਰ ਆ ਜਾਂ ਸੰਗਤ ਆ ਸਾਰੀ, ਉਹ ਸਾਂਝੀ ਆਈ ਹੈ ਇੱਥੇ। ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਦੇ ਵੀ ਜੋ ਜਾਂ ਸਾਂਝੀ ਸੰਗਤ ਆ ਜਿਹੜੀ ਸਾਰੀ, ਉਹਨਾਂ ਨੇ ਆ ਕੇ ਗੁਰਬਿੰਦਰ ਸਿੰਘ ਜਿਹੜਾ ਸਾਡਾ ਵੀਰ ਆ, ਉਹਨੂੰ ਸਰਪੰਚੀ ਦੀ ਦਾਅਵੇਦਾਰੀ ਲਈ ਇੱਥੇ ਪੇਸ਼ ਕੀਤਾ ਵਾ ਤੇ ਅਸੀਂ ਵੀ ਉਹਨਾਂ ਦੇ ਨਾਲ ਖਲੋਤੇ ਆ ਉਹਨਾਂ ਦੀ ਜਿਹੜੀ ਸਰਪੰਚੀ ਚੋਣ ਵਾਸਤੇ।
ਵਧੀਆ ਵਧੀਆ ਵੀਰ ਜੀ, ਵਧੀਆ। ਮੈਂ ਨਾ
ਬਾਕੀ ਸਾਨੂੰ ਸੰਗਤ ਨੇ ਕੱਲ੍ਹ ਹੀ ਕਿਹਾ ਸੀ ਕਿ ਵੇਖੋ, ਦੂਜੇ ਜਿਹੜੇ ਸਰਪੰਚੀ ਦੇ ਦਾਅਵੇਦਾਰ ਸਾਡੇ ਵੀਰ ਆ, ਉਹਨਾਂ ਸਰਬਸੰਮਤੀ ਦੀ ਇਕੱਠ ਕੀਤੇ। ਉੱਥੇ ਨਾਲ ਹੀ ਸਾਡੇ ਜਿਹੜੇ ਵੀਰ ਇਲੈਕਸ਼ਨ ਦੇ ਨਾਲ ਮਤ ਰੱਖਦੇ, ਉਹਨਾਂ ਇਹ ਗੱਲ ਕਹੀ ਸੀ ਕਿ ਆਪਾਂ ਵੀ ਇੱਕ ਇਕੱਠ ਰੱਖੀਏ ਵੀ ਆਪਾਂ ਲੋਕਾਂ ਦੇ ਵਿੱਚ ਵਿਖਾਈਏ ਵੀ ਅਸੀਂ ਇੰਨੇ ਲੋਕ ਜਿਹੜੇ ਉਹ ਮਤਲਬ ਚੋਣਾਂ ਚਾਹੁੰਦੇ ਆ, ਵੋਟਾਂ ਚਾਹੁੰਦੇ ਆ। ਉਸੇ ਸਬੰਧ ਦੇ ਵਿੱਚ ਅਸੀਂ ਮੌਕੇ ਦੇ ਮੌਕੇ ਇਕੱਠ ਰੱਖਿਆ ਸੀ। ਹਾਲਾਂਕਿ ਅਸੀਂ ਬਹੁਤ ਸੰਗਤ ਨੂੰ ਕਹਿ ਨਹੀਂ ਸਕੇ, ਪਰ ਫਿਰ ਵੀ ਬਹੁਤ ਵੱਡਾ ਇਕੱਠ ਜਿਹੜਾ ਹੋ ਗਿਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਲੋਕ।
ਠੀਕ ਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਆ ਜਿਹੜਾ ਇਕੱਠ ਹੋਇਆ ਪਿੰਡ ਸਭਰਾ ਦੇ ਵਿੱਚ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਰਿਹਾ ਤੇ ਕਿਸ ਤਰ੍ਹਾਂ ਦਾ ਕੈਂਡੀਡੇਟ ਲੋਕ ਚੁਣਨਾ ਚਾਹੁੰਦੇ ਨੇ?
ਅੱਜ ਦੇ ਇਕੱਠ ਤੋਂ ਵੇਖਣ ਨੂੰ ਤਾਂ ਲੱਗਦਾ ਵੀ ਜਿਵੇਂ ਵੀ ਆਪਣੇ ਸੰਗਤ ਦਾ ਜਿੰਨਾ ਇਕੱਠ ਸੀ ਤੇ ਵੀਰ ਨੂੰ ਹੀ, ਗੁਰਵਿੰਦਰ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਸਾਰਿਆਂ ਨੇ ਇਹੋ ਜਿਹੇ ਹੀ ਲੋਕ ਸਰਪੰਚ ਚੁਣਨਾ ਚਾਹੁੰਦੇ ਆ, ਕਿਉਂਕਿ ਲੋਕਾਂ ਦਾ ਕੋਈ ਇਹ ਗੁੰਮਰਾਹ ਕਰਕੇ ਜਾਂ ਇਕੱਠੀ ਕਰਕੇ ਭੀੜ ਨਹੀਂ, ਇਹ ਲੋਕ ਆਪਣੀ ਖੁਸ਼ੀ ਨਾਲ ਆਏ ਆ। ਤੇ ਜਿੰਨਾ ਵੀ ਤੁਹਾਨੂੰ ਸਮਾਂ ਮਿਲਿਆ, ਓਨੇ ਸਮੇਂ ਦੇ ਵਿੱਚ ਆਪਾਂ ਵੀਰਾਂ ਨੂੰ ਕਿਹਾ ਵੀ ਆਪਾਂ ਇੱਕ ਮੀਟਿੰਗ ਰੱਖਣੀ ਹੈ ਤੇ ਵੀਰਾਂ ਨੇ ਪੂਰਾ ਆਪਣਾ ਸਹਿਯੋਗ ਨਾਲ ਦਿੱਤਾ ਵਾ। ਇਹ ਕਰਕੇ ਮੈਂ ਸਭਰਾ ਸੰਗਤ ਦਾ, ਸਾਰੇ ਪਿੰਡ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਸਰਪੰਚ ਦੀਆਂ ਇਲੈਕਸ਼ਨਾਂ ਇੱਥੋਂ ਪਤਾ ਲੱਗਦਾ ਕਿ ਹਰ ਘਰ ਦੇ ਵਿੱਚ ਹਰ ਇੱਕ ਬੰਦਾ ਸਰਪੰਚੀ ਦੀ ਇਲੈਕਸ਼ਨ ਚਾਹੁੰਦਾ ਜੀ। ਕੋਈ ਨਹੀਂ ਚਾਹੁੰਦਾ ਕਿ ਸਿੱਧੇ ਸਰਪਾਉ ਪਾ ਕੇ ਸਰਪੰਚ ਬਣਨ, ਸਿੱਧਾ ਹੀ ਆਪਣਾ ਲੋਕ ਇਲੈਕਸ਼ਨ ਦੀ ਮੰਗ ਕਰਦੇ ਪਏ ਨੇ। ਤੇ ਆਪਣੇ ਐਮਪੀ ਐਮਐਲਏ ਦੀਆਂ ਵੀ ਇਲੈਕਸ਼ਨਾਂ ਨਾਲ ਹੀ ਬਣਦੇ ਨੇ ਤੇ ਇੱਦਾਂ ਹੀ ਸਰਪੰਚ ਵੀ ਇੱਦਾਂ ਹੀ ਚੁਣਨੇ ਚਾਹੀਦੇ ਆ, ਕਿਉਂਕਿ ਸਿੱਧੇ ਤਾਂ ਫਿਰ ਤਾਂ ਉਹ ਤਾਂ ਕੋਈ ਗੱਲ ਨਾ ਹੀ ਹੋਈ ਜੀ। ਉਹ ਤਾਂ ਜਿਹੜਾ ਜੁਰਮਾਨਾ ਹੋਊਗਾ, ਜਿਹਦਾ ਜ਼ੋਰ ਉਹ ਸਰਪੰਚੀ ਲਏਗਾ। ਦੂਜੇ ਤਾਂ ਜਿਹੜੇ ਆਮ ਲੋਕ, ਮੇਰੇ ਵਰਗਾ ਕੋਈ ਮਿਡਲ ਕਲਾਸ ਦਾ ਬੰਦਾ ਤਾਂ ਫਿਰ ਮੂੰਹ ਲਈ ਰਹਿ ਜਾਊਗਾ। ਮਿਹਨਤ ਕਰਨ ਵਾਲੇ ਜਿੰਨੇ ਆਪਣੇ ਵਰਕਰ ਆ, ਜਿਵੇਂ ਸਾਡੇ ਆਮ ਪਾਰਟੀ ਲਾ ਲਓ, ਕੋਈ ਵੀ ਪਾਰਟੀ, ਵਰਕਰ ਮਿਹਨਤ ਕਰਦੇ ਹੁੰਦੇ ਆ। ਅੱਗੇ ਵੀਰ ਨੇ ਵੀ ਭਾਸ਼ਣ ਦੇ ਵਿੱਚ ਕਿਹਾ ਵੀ ਜਿਹੜੇ ਵਰਕਰ ਵਾ, ਜੇ ਵਰਕਰਾਂ ਦੀ ਕੋਈ ਇੱਜ਼ਤ ਕਰੂਗਾ ਤੇ ਵਰਕਰਾਂ ਦਾ ਦਿਲ ਨਹੀਂ ਟੁੱਟਦਾ, ਨਹੀਂ ਤੇ ਵਰਕਰ ਪਾਰਟੀ ਤੌਰ ਤੇ ਨੁਕਸਾਨ ਹੁੰਦਾ ਵਾ। ਬਾਕੀ ਅੱਜ ਤੁਸੀਂ ਸਾਡੇ ਪਿੰਡ ਦਾ ਇਕੱਠ ਵੇਖ ਹੀ ਲਿਆ, ਕਿਉਂਕਿ ਜਿੰਨੇ ਆਪਣੇ ਵੀਰ ਆਏ ਆ, ਅਜੇ ਭੈਣਾਂ ਦਾ ਇਕੱਠ ਨਹੀਂ, ਇਕੱਲੇ ਵੀਰਾਂ ਦਾ। ਜੇ ਮੰਨ ਲਓ ਤੁਸੀਂ ਇਹਨਾਂ ਦੇ ਨਾਲ ਇੱਕ ਬੰਦੇ ਨਾਲ ਪੰਜ ਵੋਟਾਂ ਕਰੋ, ਕਿੱਧਰ ਨੂੰ ਗੱਲ? ਕਿਉਂਕਿ ਇਹ ਵੇਖੋ ਵੀ ਇਹ 200-300 ਬੰਦਾ ਨਹੀਂ, ਇਹ 2-3 ਹਜ਼ਾਰ ਬੰਦਾ ਇਸ ਹਿਸਾਬ ਨਾਲ ਪਹੁੰਚਿਆ ਹੋਇਆ ਵੀ ਜੇ ਬੀਬੀਆਂ ਵੀ ਨਾਲ ਆਉਂਦੀਆਂ ਤੇ ਇਦੋਂ ਵੀ ਵੱਡਾ ਹੁੰਦਾ, ਪਰ ਅਸੀਂ ਰੱਖਿਆ ਹੀ ਇਕੱਲਾ ਵੀਰਾਂ ਵੀਰਾਂ ਦਾ ਇਕੱਠ ਸੀ ਵੀ ਛੋਟੀ ਮੀਟਿੰਗ ਕੀਤੀ ਆ। ਬਾਕੀ ਅਸੀਂ ਤਾਂ ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਵੀਰ ਵਰਗਾ ਵੀ ਜੋ ਸੰਗਤ ਚਾਹਵੇ।
ਇਸ ਤੋਂ ਉਪਰੰਤ ਕੋਈ ਵੱਡਾ ਇਕੱਠ ਵੀ ਹੋ ਸਕਦਾ ਹੈ ਚੋਣਾਂ ਤੋਂ ਪਹਿਲਾਂ? ਜਿੱਦਾਂ ਤੁਸੀਂ ਕਹਿ ਰਹੇ ਹੋ ਬੀਬੀਆਂ ਇਸ ਇਕੱਠ ਦੇ ਵਿੱਚ ਨਹੀਂ ਪਹੁੰਚੀਆਂ, ਕੋਈ ਵੱਡਾ ਇਕੱਠ ਵੀ ਹੋ ਸਕਦਾ ਹੈ?
ਹਾਂ ਜੀ, ਬਿਲਕੁਲ। ਨੌਜਵਾਨ ਸਾਡੇ ਵੀਰ, ਸਾਡੀਆਂ ਨੌਜਵਾਨ ਭੈਣਾਂ, ਸਾਡੀਆਂ ਬੀਬੀਆਂ ਵੀ, ਮਾਈਆਂ, ਸਾਰਾ ਹੀ ਇਕੱਠ ਹੋ ਸਕਦਾ ਜੀ, ਕੋਈ ਨਾਲ ਹੀ ਕੋਈ ਗੱਲ ਨਹੀਂ। ਜਿਵੇਂ ਜਿਵੇਂ ਆਪਾਂ ਸਾਨੂੰ ਕਾਨੂੰਨ ਮੁਤਾਬਕ ਅਸੀਂ ਜੋ ਕਰ ਸਕਦੇ ਹਾਂ ਉਹ ਕਰਾਂਗੇ। ਕਾਨੂੰਨ ਤੋਂ ਬਾਹਰ ਜਾ ਕੇ ਤਾਂ ਆਪਾਂ ਨਹੀਂ, ਅਸੀਂ ਇਹੋ ਜਿਹੇ ਬੰਦੇ ਨਹੀਂ ਵੀ ਕਾਨੂੰਨ ਤੋਂ ਬਾਹਰ ਕੋਈ।
ਕੀ ਲੱਗਦਾ ਇਸ ਵਾਰ ਪਿੰਡ ਸਭਰਾ ਦਾ ਕਿਹੜਾ ਉਮੀਦਵਾਰ ਜਿਹੜਾ ਕੈਂਡੀਡੇਟ ਬਾਜੀ ਮਾਰੇਗਾ?
ਵੇਖੋ ਜੀ, ਅੱਜ ਦੇ ਇਕੱਠ ਤੋਂ ਤਾਂ ਸਾਨੂੰ ਗੁਰਵਿੰਦਰ ਸਿੰਘ ਲੱਗਦਾ ਵੀ ਇਹਦਾ ਵੀ ਲੋਕਾਂ ਨੇ ਬਹੁਤ ਦੇਖ ਹੀ ਰਿਹਾ ਵਾ। ਬਾਕੀ ਵੇਖੋ, ਅਗਾੜੀ ਪ੍ਰਮਾਤਮਾ ਦਾ ਹੱਥ ਆ, ਆਪਣਾ ਕੰਮ ਕਰਮ ਕਰਨਾ, ਅਗਾੜੀ ਦੇਣਾ ਤਾਂ ਮਹਾਰਾਜ ਨੇ ਜੀ। ਤੇ ਸਭ ਤੋਂ ਵਧੀਆ ਗੱਲ ਇਹ ਹੋਊਗੀ, ਅਸੀਂ ਤਾਂ ਫਿਰ ਸਾਡੇ ਸਤਿਕਾਰਯੋਗ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਨੂੰ ਵੀ ਇਹ ਬੇਨਤੀ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਭਾਈ ਵੀਰ ਜੀ, ਆ ਸਾਡੀ ਜੋ ਵੀ ਸਾਰੇ ਅਸੀਂ ਕਹਿੰਦੇ ਸਾਰੇ ਪੰਜਾਬ 'ਚ ਇਲੈਕਸ਼ਨ ਹੋਵੇ, ਸਾਡੇ ਪਿੰਡ ਦੀ, ਅਸੀਂ ਕਹਿੰਦੇ ਸਾਡੇ ਪਿੰਡ ਦੀ ਹੋਵੇ ਹੋਵੇ, ਸਾਰੇ ਪੰਜਾਬ ਦੀ ਇਲੈਕਸ਼ਨ ਹੋਵੇ। ਇਲੈਕਸ਼ਨ ਦੇ ਵਿੱਚ ਦਾ ਕੋਈ ਭੇਦਭਾਵ ਨਹੀਂ ਰਹਿੰਦਾ, ਸਾਰਿਆਂ ਦਾ ਆਪੋ ਆਪਣਾ ਸ਼ਿਕਵਾ ਤਾਂ ਦੂਰ ਹੋ ਜਾਊਗਾ।
ਤੇ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਜੇ ਆਪਾਂ ਸਰਬਸੰਮਤੀ ਨਾਲ ਜਿਹੜੇ ਪਿੰਡ ਜਿਹੜੇ ਸਰਪੰਚ ਬਣਾਉਣਗੇ, ਪੰਚਾਇਤ ਸਰਬਸੰਮਤੀ ਨਾਲ ਜਿਹੜੇ ਪਿੰਡ ਦੀ ਮਿਲੇਗੀ ਬਣੇਗੀ, ਉਸ ਨੂੰ 5 ਲੱਖ ਰੁਪਇਆ ਇਨਾਮ ਵਜੋਂ ਦਿੱਤਾ ਜਾਏਗਾ ਤੇ ਨਾਲ ਹੀ ਉੱਚ ਪੱਧਰੀ ਵਿਕਾਸ ਜਿਹੜਾ ਕੀਤਾ ਜਾਏਗਾ ਪਿੰਡ ਦਾ। ਕੀ ਕਹਿਣਾ ਹੈ?
ਪੱਤਰਕਾਰ ਸਰ, ਉਹ ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸਹਿਮਤੀ ਹੋਣੀ ਵੀਰ ਭੈਣ ਭਰਾਵਾਂ ਦੀ।
ਕੀ ਲੱਗਦਾ ਇਹਦੇ ਵਿੱਚ ਕੋਈ ਬੈਨੀਫਿਟ ਹੋ ਸਕਦਾ ਹੈ ਪਿੰਡ ਦਾ?
ਬੈਨੀਫਿਟ ਤਾਂ ਜੀ ਸਹਿਮਤੀ ਹੋਊਗੀ, ਪਰ ਸਹਿਮਤੀ ਨਹੀਂ ਹੋਣੀ ਜੀ। ਸਰਬਸੰਮਤੀ ਸਹਿਮਤੀ ਹੁੰਦੀ ਹੈ ਇਸ ਤਰ੍ਹਾਂ ਇਕੱਠ ਦੇ ਵਿੱਚੋਂ ਸਾਰਾ ਪਿੰਡ ਸਹਿਮਤੀ ਦੇਵੇ ਤੇ ਕੋਈ ਦੋ ਚਾਰ ਲੋਕਾਂ ਨਾਲ ਸਹਿਮਤੀ ਨਹੀਂ ਹੁੰਦੀ ਜੀ।
ਅੱਜ ਜਿਹੜਾ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਜਿਹੜਾ ਗੁਰਬਿੰਦਰ ਸਿੰਘ ਤੋਤੇ ਦੇ ਹੱਕ ਦੇ ਵਿੱਚ ਲੋਕਾਂ ਨੇ ਨਾਅਰਾ ਮਾਰਿਆ ਹੈ, ਕੀ ਕਹਿਣਾ?
ਇਹ ਜੋ ਵੀ ਸਾਡੇ ਲੋਕਾਂ ਦਾ ਪਿਆਰ ਲਾ ਲਓ ਜਾਂ ਉਹਦੇ ਕੰਮ, ਜੋ ਅਗਲਾ ਕੰਮ, ਜਦੋਂ ਉਹਨੇ ਕੰਮ ਕੀਤੇ ਆ ਤੇ ਲੋਕ ਆਏ ਆ, ਨਹੀਂ ਤਾਂ ਕੋਈ ਨਹੀਂ ਆਉਂਦਾ ਜੀ। ਇਹ ਤਾਂ ਤੁਸੀਂ ਆਪ ਹੀ, ਤੁਸੀਂ ਵੀ ਸਿਆਣੇ ਹੋ, ਕੰਮਾਂ ਦਾ ਕਰਕੇ ਲੋਕ, ਜੋ ਕੰਮ ਕਰਦਾ ਤੇ ਕੰਮਾਂ ਦਾ ਕਰਕੇ ਉਹਨੂੰ ਲੋਕ ਫਤਵਾ ਦੇਣ ਆਏ ਵੀ ਠੀਕ ਹੈ, ਤੇਰੇ ਨਾਲ ਆ ਭਰਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਵੀਰ ਸਿੰਘ।
ਅੱਜ ਜਿਹੜਾ ਪਿੰਡ ਸਭਰਾ ਦੇ ਵਿੱਚ ਇਕੱਠ ਹੋਇਆ ਹੈ, ਕੀ ਕਹਿਣਾ ਹੈ?
ਜੀ, ਇਹ ਇਕੱਠ ਹੋਇਆ, ਬਹੁਤ ਵਧੀਆ ਇਕੱਠ ਹੋਇਆ ਵਾ। ਗੁਰਬਿੰਦਰ ਸਿੰਘ ਜਿਹੜੇ ਅੱਜ ਇਹਨਾਂ ਨੇ ਇਲੈਕਸ਼ਨ ਦਾ ਲਾਰਾ ਦਿੱਤਾ ਆਪਣਾ ਸਰਪੰਚੀ ਦਾ, ਮੈਂ ਤੇ ਕਹਿੰਦਾ ਵੀ ਬਹੁਤ ਵਧੀਆ ਕੀਤਾ ਵਾ ਲਾਲ ਜੀ ਭੁੱਲਰ ਨੇ, ਜਿਹੜਾ ਇਲੈਕਸ਼ਨ ਅੱਜ ਆਪਣੇ ਹੋਣ ਦਿੱਤੀ ਆ। ਨਹੀਂ ਤਾਂ ਸਰੋਪਾ ਪਾ ਕੇ ਜਿਹੜੇ ਮਰਜ਼ੀ ਸਰਪੰਚ ਬਣ ਦਿੰਦੇ ਸੀ। ਪਰ ਅਸੀਂ ਤੇ ਕਹਿੰਦੇ ਇਲੈਕਸ਼ਨ ਹੋਵੇ, ਇਲੈਕਸ਼ਨਾਂ ਨਾਲ ਸਰਪੰਚ ਬਣੇ ਤੇ ਇਲੈਕਸ਼ਨਾਂ ਨਾਲ ਸਾਡੇ ਕੰਮ ਵੀ ਹੋਣ। ਚਲੋ ਜੋ ਦੇ ਸਾਡੇ ਗੱਲਾਂ ਬਾਤਾਂ, ਇਹ ਚੀਜ਼ ਇਹ ਵੀ ਸਾਡੀ ਗੱਲਬਾਤ ਸੁਣੇ, ਸਾਡੇ ਹੱਕ 'ਚ ਹੋਵੇ, ਥਾਣਿਆਂ ਜਾਵੇ, ਸਾਡੀ ਪੂਰੀ ਮਦਦ ਕਰੇ ਉੱਥੇ ਜਾ ਕੇ, ਵੀ ਜਿਹੜਾ ਝੂਠਾ ਵਾ ਝੂਠੇ ਨੂੰ ਗਲਤ ਕਰੇ ਤੇ ਜਿਹੜਾ ਸੱਚਾ ਵਾ ਉਹਨੂੰ ਸੱਚੇ ਦੀ ਮਦਦ ਕਰੇ। ਵੀ ਮੈਂ ਤੇ ਇੰਨਾ ਇੰਨਾ ਹੀ ਕਹਿਣਾ ਚਾਹੁੰਦਾ। ਪਰ ਇਹ ਚੀਜ਼ ਆ ਮੈਂ ਕਹਿ ਦਿੱਤਾ ਵਾ, ਪਰ ਬੰਦਾ ਸਾਡੇ ਪੜ੍ਹਿਆ ਲਿਖਿਆ ਸਾਡਾ ਸਰਪੰਚ ਬਣੇ ਤੇ ਜਿਹੜਾ ਸਾਡੇ ਹੱਕਾਂ ਦੀ ਜਿਹੜੀ ਗੱਲ ਆਵਾਜ਼ ਉਠਾਵੇ, ਸਾਡੇ ਨਾਲ ਤੁਰੇ, ਜੇ ਹਨੇਰਾ ਹੋਵੇ ਸਵੇਰਾ ਹੋਵੇ, ਪਰ ਸਰਪੰਚ ਉਹ ਨਾ ਚੁਣੇ ਵੀ ਜਿਹੜਾ ਅਨਪੜ੍ਹ ਬਿਲਕੁਲ ਹੋਵੇ। ਅਸੀਂ ਅਨਪੜ੍ਹ ਨਹੀਂ ਸਾਨੂੰ ਚਾਹੀਦਾ, ਸਾਨੂੰ ਪੜ੍ਹਿਆ ਲਿਖਿਆ ਚਾਹੀਦਾ ਤੇ ਸਾਨੂੰ ਸਰਪੰਚ ਉਹ ਚਾਹੀਦਾ ਜਿਹੜਾ ਪੂਰਾ ਕਾਇਮ ਆ, ਜਿਹੜਾ ਸਾਡੇ ਅੱਧੀ ਰਾਤ ਵੀ ਆਵਾਜ਼ ਮਾਰਿਆ ਸਾਡੇ ਨਾਲ ਤੁਰਦਾ ਤੇ ਜਿਹੜੇ ਸਾਡੇ ਥਾਣਿਆਂ 'ਚ ਹੋਰ ਕਿਤੇ ਸਾਡੀ ਮਦਦ ਯਾਰ ਕਰਦਾ। ਪਰ ਮੈਂ ਇਹ ਚੀਜ਼ ਕਹਿੰਦਾ, ਮਾੜੇ ਦੀ ਬੰਦੇ ਦੀ ਮਦਦ ਕਰਨੀ ਆ ਜਿਹੜਾ ਸਰਪੰਚ ਬਣੇ, ਉਹ ਭਾਵੇਂ ਦੂਜਾ ਇਹ ਨਹੀਂ ਆ ਵੀ ਤਗੜੇ ਦੀ ਮਦਦ ਕਰਨੀ ਆ, ਪਰ ਮੈਂ ਕਹਿੰਦਾ ਵੀ ਤਗੜੇ ਦੀ ਨਾ ਹੋਵੇ ਪਰ ਮਾੜੇ ਦੀ ਜ਼ਰੂਰ ਕਰੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਸਰਦਾਰ ਅਵਤਾਰ ਸਿੰਘ, ਪੰਚਾਇਤ ਮੈਂਬਰ, 4 ਨੰਬਰ ਵਾਰਡ ਦਾ ਮੈਂ ਪੰਚਾਇਤ ਮੈਂਬਰ ਹਾਂ ਐਸਸੀ ਕੋਟੇ ਦਾ।
ਹਾਂਜੀ, ਅੱਜ ਪਿੰਡ ਸਭਰਾ ਤੋਂ ਜਿਹੜਾ ਇਕੱਠ ਹੋਇਆ, ਕੀ ਕਹਿਣਾ ਤੁਹਾਡਾ?
ਇਹ ਤੇ ਜੀ ਕਦੀ ਸੋਚਿਆ ਵੀ ਨਹੀਂ ਸੀਗਾ ਵੀ ਇਹ ਟਾਈਮ ਵੀ ਆਊਗਾ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਪਿੰਡ ਸਭਰਾ ਦੀ ਚੋਣ ਕਰਾਉਣਗੇ। ਕੋਈ ਵਾਹਵਾ ਸਮਾਂ ਗੁਜ਼ਰ ਚੁੱਕਾ ਸੀ ਜਦੋਂ ਤੋਂ ਚੋਣ ਹੀ ਨਹੀਂ ਹੋਈ, ਕਿ ਜਾਣੀ ਕਿ ਸਰੋਪੇ ਨਾਲ ਹੀ ਸਰਪੰਚ ਬਣਾਉਂਦੇ ਸੀ, ਸਰਪੋਚੇ ਨਾਲ ਹੀ ਮੈਂਬਰ ਬਣਾਉਂਦੇ ਸੀ। ਮੈਂ ਇੱਕ ਮਾਮੂਲੀ ਪੰਚਾਇਤ ਮੈਂਬਰ ਦੀ ਇਲੈਕਸ਼ਨ ਲੜੀ ਆ। ਮੈਨੂੰ ਪਤਾ ਵਾ ਵੀ ਜਦੋਂ ਇਲੈਕਸ਼ਨ ਲੜੀਏ ਉਦੋਂ ਹਰ ਇੱਕ ਵਰਕਰ ਦਾ ਕਿੱਦਾਂ ਇੱਜ਼ਤ ਮਾਣ ਕਰੀਦਾ ਹੈ, ਕਿੱਦਾਂ ਸਤਿਕਾਰ ਕਰੀਦਾ ਹੈ, ਕਿੱਦਾਂ ਇੱਜ਼ਤ ਮਾਣ ਕਰੀਦਾ ਹੈ, ਇਹ ਮੈਂ ਜਾਣਦਾ ਹਾਂ। ਮੈਂ ਇੱਕ ਨਾਰਮਲ ਮੈਂਬਰ ਦੀ ਪੰਚਾਇਤ ਲੜੀ ਸੀ। ਜੇ ਮੰਨ ਲਓ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਪੰਚਾਇਤ ਦੀ ਚੋਣ ਕਰਾਉਂਦੇ ਆ ਤੇ ਮੈਂ ਇਹ ਗੱਲ ਕਹੂੰਗਾ ਕਿ ਸਭਰਾਵਾਂ ਦਾ ਇੱਕ ਇੱਕ ਜਿਹੜਾ ਵੋਟਰ ਹੋਊਗਾ, ਉਹ ਉਹਦਾ ਰਿਣੀ ਹੋਊਗਾ, ਕਿਉਂਕਿ ਇਹ ਬੜੇ ਬੜੇ ਚਿਰ ਬਾਅਦ, ਘੱਟੋ ਘੱਟ ਵੀ 30 35 ਸਾਲਾਂ ਬਾਅਦ ਇਹ ਕੁਝ ਹੋਊਗਾ। ਜੇ ਉਹ ਦੇਣ ਦੇ ਦੇਣ ਤੇ ਬਹੁਤ ਧੰਨਵਾਦ ਆ ਲਾਲਜੀਤ ਸਿੰਘ ਭੁੱਲਰ ਦਾ। ਜਿਹੜਾ ਸਰਦਾਰ ਗੁਰਬਿੰਦਰ ਸਿੰਘ ਦੀ ਗੱਲ ਆ, ਉਹ ਸਰਦਾਰ ਜੀ ਕੋਈ ਗੱਲ ਕਹਿਣ ਦੀ ਨਹੀਂ। ਅਸੀਂ ਪਹਿਲਾਂ ਵੀ ਪੰਚਾਇਤ ਮੈਂਬਰ ਚਾਰ ਇਕੱਠੇ ਆ ਉਹਦੇ ਨਾਲ, ਅੱਜ ਵੀ ਉਹਦੀ ਫੁੱਲ ਸਪੋਰਟ ਕਰਾਂਗੇ। ਡਾਂਗ ਵਰਗਾ ਬੰਦਾ ਹੈ ਜੀ।